America ਵਿੱਚ ਬਰਫ਼ੀਲਾ ਤੂਫਾਨ ਹਾਈਵੇਜ਼ ਤੇ ਹੌਲਨਾਕ ਹਾਦਸਿਆਂ ਦਾ ਕਾਰਨ ਬਣ ਰਿਹਾ ਹੈ ਅਤੇ ਆਇਓਵਾ ਸੂਬੇ ਦੇ ਇੰਟਰਸਟੇਟ 80 ਤੇ ਦਰਜਨਾਂ ਗੱਡੀਆਂ ਆਪਸ ਵਿੱਚ ਭਿੜ ਗਈਆਂ। ਹਾਦਸੇ ਦੌਰਾਨ ਘੱਟੋ-ਘੱਟ 25 ਜਣਿਆਂ ਦੇ ਜ਼ਖਮੀ ਹੋਣ ਦੀ ਰਿਪੋਰਟ ਹੈ ਅਤੇ ਰਾਹਤ ਕਾਰਜਾਂ ਦੇ ਮੱਦੇਨਜ਼ਰ ਐਤਵਾਰ ਰਾਤ ਤੱਕ ਲੰਮਾ ਜਾਮ ਲੱਗ ਗਿਆ। West Liberty Fire and Emergency Services ਦੇ ਬੁਲਾਰੇ ਨੇ ਦੱਸਿਆ ਕਿ ਖਰਾਬ ਮੌਸਮ ਦੇ ਚੱਲਦਿਆਂ ਹਾਈਵੇ ਤੇ ਗੱਡੀਆਂ ਦਾ ਅੱਗੇ ਵਧਣਾ ਬੇਹੱਦ ਮੁਸ਼ਕਲ ਹੋ ਗਿਆ ਹੈ ਅਤੇ ਤਿਲਕਣ ਭਰੇ ਹਾਲਾਤ ਹਾਦਸਿਆਂ ਦਾ ਕਾਰਨ ਬਣ ਰਹੇ ਨੇ। I-80 ਦੇ ਦੋਵੇਂ ਪਾਸੇ ਲਗਾਤਾਰ ਹਾਦਸੇ ਸਾਹਮਣੇ ਆ ਰਹੇ ਨੇ ਅਤੇ ਚਾਰ ਕਾਉਂਟੀਜ਼ ਵਿੱਚ ਕੁੱਲ 19 ਏਜੰਸੀਆਂ ਇੱਕ ਦੂਜੇ ਨਾਲ ਤਾਲਮੇਲ ਤਹਿਤ ਕੰਮ ਕਰਦਿਆਂ ਰਾਹਤ ਕਾਰਜਾਂ ਵਿੱਚ ਜੁਟੀਆਂ ਹੋਈਆਂ ਨੇ। ਮੀਲ ਪੱਥਰ 240 ਤੋਂ ਮੀਲ ਪੱਥਰ 284 ਦਰਮਿਆਨ I-80 ਨੂੰ ਮੁਕੰਮਲ ਤੌਰ ਤੇ ਬੰਦ ਕਰਨਾ ਪਿਆ ਅਤੇ ਸੈਂਕੜੇ ਮੁਸਾਫਰ ਟ੍ਰੈਫਿਕ ਅੱਗੇ ਵਧਣ ਦੀ ਉਡੀਕ ਕਰਦੇ ਨਜ਼ਰ ਆਏ। ਪੈਰਾਮੈਡਿਕਸ ਮੁਤਾਬਕ ਤਕਰੀਬਨ 40 ਜਣਿਆਂ ਦਾ ਸਰੀਰਕ ਮੁਆਇਨਾ ਕੀਤਾ ਗਿਆ, ਜਦਕਿ ਟਰੱਕਾਂ ਜਾਂ ਗੱਡੀਆਂ ਵਿੱਚ ਫਸੇ ਤਿੰਨ ਜਣਿਆਂ ਨੂੰ ਫਾਇਰ ਫਾਈਟਰਜ਼ ਨੇ ਬਾਹਰ ਕੱਢਿਆ। ਅੰਤਮ ਰਿਪੋਰਟ ਮਿਲਣ ਤੱਕ ਵੈਸਟ ਲਿਬਰਟੀ ਵਿਖੇ ਐਮਰਜੈਂਸੀ ਕਾਮਿਆਂ ਦੀ ਕਰੜੀ ਮੁਸ਼ੱਕਤ ਸਦਕਾ ਐਤਵਾਰ ਰਾਤ 9 ਵਜੇ ਹਾਈਵੇ ਦਾ ਇੱਕ ਹਿੱਸਾ ਆਵਾਜਾਈ ਵਾਸਤੇ ਖੋਲ੍ਹ ਦਿੱਤਾ ਗਿਆ। ਆਵਾਜਾਈ ਸ਼ੁਰੂ ਹੋਣ ਦੇ ਬਾਵਜੂਦ ਕਈ ਗੱਡੀਆਂ ਅਤੇ ਟਰੱਕ ਸੜਕ ਦੇ ਕਿਨਾਰਿਆਂ ਤੇ ਫਸੇ ਹੋਏ ਸਨ ਅਤੇ ਮੁਕੰਮਲ ਟ੍ਰੈਫਿਕ ਬਹਾਲ ਹੋਣ ਵਿੱਚ ਕੁਝ ਸਮਾਂ ਲੱਗ ਸਕਦਾ ਹੈ। ਦੱਸ ਦਈਏ ਕਿ ਨਿਊਯਾਰਕ ਸੂਬੇ ਵਿੱਚ 4 ਇੰਚ ਤੱਕ ਬਰਫ਼ਬਾਰੀ ਹੋਣ ਦੀ ਪੇਸ਼ੀਨਗੋਈ ਕੀਤੀ ਗਈ ਹੈ, ਜਦਕਿ ਨਿਊ ਜਰਸੀ ਅਤੇ ਮੈਸਾਚੂਸੇਟਸ ਦੇ ਕੁਝ ਇਲਾਕਿਆਂ ਵਿੱਚ ਅੰਕੜਾ 6 ਇੰਚ ਤੋਂ ਟੱਪ ਸਕਦਾ ਹੈ। Bureau report, Hamdard TV.